ਪੰਜਾਬ ਏਟੀ ਵਨ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਜਗਰਾਉਂ, ਜਿੱਥੇ ਕਿ ਇਕੱਤੀ ਕਿਸਾਨ ਜਥੇਬੰਦੀਆਂ ਨੇ ਧਰਨਾ ਲਾਇਆ ਹੋਇਆ। ਅੱਜ ਅਸੀਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਵੀਰ ਜੀ, ਕੀ ਨਾਂ ਤੁਹਾਡਾ?
ਸਰਕਾਰਾਂ ਦੇ ਚੁੱਭਦਾ,
ਮੇਰਾ ਨਾਮ ਹਰਦੀਪ ਸਿੰਘ ਗਾਲਬ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜ਼ਿਲ੍ਹਾ ਲੁਧਿਆਣਾ ਦੇ ਪ੍ਰਧਾਨ।
ਅੱਜ ਤੋਂ ਨਹੀਂ ਚੁੱਭਦਾ, ਇਹ ਬੜੇ ਪੁਰਾਣੇ ਸਮੇਂ ਤੋਂ ਚੁੱਭਦਾ।
ਇਹ ਕਿੰਨੇ ਜਥੇਬੰਦੀਆਂ ਦਾ ਧਰਨਾ ਲੱਗਿਆ ਹੋਇਆ?
ਇਹ ਇਕੱਤੀ ਜਥੇਬੰਦੀਆਂ ਦਾ ਧਰਨਾ, ਜੋ ਕਿ ਕੇਂਦਰ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਬਣਾਏ ਨੇ।
ਕਿਉਂ ਚੁੱਭਦਾ ਹੈ? ਕਿਉਂਕਿ ਸਾਡੇ ਪਹਿਲੇ ਰਹਿਬਰ ਗੁਰੂ ਨਾਨਕ ਸਾਹਿਬ ਨੇ ਸਾਨੂੰ ਕਿਰਤ ਕਰਨੀ, ਵੰਡ ਛਕਣਾ ਤੇ ਨਾਮ ਜਪਣ ਦੇ ਸਿਧਾਂਤ ਦੇ ਵਿੱਚ ਬੰਨ੍ਹਿਆ।
ਉਹਦੇ ਵਿੱਚ ਸਾਡੇ ਕਿਸਾਨ, ਮਜ਼ਦੂਰ ਤੇ ਮੁਲਾਜ਼ਮ, ਰੇਹੜੀ ਮਹਿਕਮਾ, ਦੁਕਾਨਦਾਰ, ਇਹਦੇ ਵਿੱਚ ਵੀ ਆੜ੍ਹਤੀਆ, ਜੋ ਵੀ ਸਿਸਟਮ ਹੈਗਾ ਵੀ ਜੇ ਇਹ ਪੂਰਾ ਲਾਗੂ ਹੁੰਦਾ ਤਾਂ ਸਾਰੇ ਦਾ ਸਾਰਾ ਖਤਮ ਹੁੰਦਾ।
ਤੁਸੀਂ ਦੁਨੀਆ ਦੇ ਕਿਸੇ ਹਿੱਸੇ ਦੇ ਵਿੱਚ ਚਲੇ ਜਾਓ, ਕਿਹੜੇ ਵੱਡੇ ਮੁਲਕ 'ਚ ਚਲੇ ਜਾਓ, ਚਾਹੇ ਛੋਟੇ ਮੁਲਕ ਵਿੱਚ ਚਲੇ ਜਾਓ, ਤੁਹਾਨੂੰ ਪੰਜਾਬੀ ਭੀਖ ਮੰਗਦਾ ਵਿਖਾਈ ਨਹੀਂ ਦੇਵੇਗਾ, ਆਪਣੀ ਕਿਰਤ ਕਮਾਈ ਕਰਦਾ ਵਿਖਾਈ ਦੇਵੇਗਾ, ਕਿਉਂਕਿ ਸਾਡੇ ਗੁਰੂਆਂ ਨੇ ਸਾਨੂੰ ਕਿਰਤ ਕਰਨੀ ਸਿਖਾਈ ਹੈ।
ਤਾਂ ਅਸੀਂ ਇਸ ਨੂੰ, ਪੰਜਾਬ ਦੀ ਕਿਸਾਨੀ ਨੂੰ ਤੇ ਜਵਾਨੀ ਨੂੰ, ਦੁਕਾਨਦਾਰਾਂ ਨੂੰ, ਆੜ੍ਹਤੀਆਂ ਨੂੰ ਬਚਾਉਣ ਦੀ ਖਾਤਰ ਅੱਜ ਦਸਵੇਂ ਦਿਨ ਰੇਲਵੇ ਲਾਈਨਾਂ ਤੇ ਬੈਠੇ ਹਾਂ ਔਰ ਅਸੀਂ ਓਨਾ ਚਿਰ ਇਹ ਤੋਂ ਲਾਈਨ ਤੋਂ ਨਹੀਂ ਉੱਠਾਂਗੇ ਜਿੰਨਾ ਚਿਰ ਇਹ ਤਿੰਨੇ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ।
ਸੀਗੀ ਬਈ ਪਹਿਲਾਂ ਅਸੀਂ ਅਮੀਰ ਲੋਕ ਬਣਾਉਣੇ ਆ, ਲੋਕਾਂ ਦੇ ਪੈਸੇ ਨਾਲ ਜਿਹੜਾ ਸਭ ਤੋਂ ਆ ਪੈਸਾ ਇਕੱਠਾ ਹੁੰਦਾ ਨਾ ਟੈਕਸ ਦੇ ਰੂਪ 'ਚ, ਉਹ ਅੱਜ।